ਅੱਜ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਪਵਨ ਰਖਵਾ ਵਿਖੇ ਜੋ 14 ਮਈ 1710 ਨੂੰ ਮਹਾਨ ਯੋਧੇ ਜਨਰਲ ਭਗਤੀ ਅਤੇ ਸ਼ਕਤੀ ਦਾ ਸਮੇਲ ਕਿਸਾਨੀ ਦੇ ਮੁਕਤੀਦਾਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਤੇ ਫਤਿਹ ਦਾ ਝੰਡਾ ਲਹਿਰਾਇਆ ਸੀ ਅੱਜ ਅਸੀਂ ਉਹ ਦਿਹਾੜਾ ਸਾਡੇ ਸਾਰੇ ਆਫਸਰ ਵੀਰ ਸਾਡੇ ਸਰਕਾਰ ਜੋ ਸਰਪੰਚ ਸਾਹਿਬ ਕਰਨੈਲ ਸਿੰਘ ਗਿੱਲ ਜੀ ਸਾਰੇ ਸਾਥੀ ਫਾਊਂਡੇਸ਼ਨ ਦੇ ਨਾਂ ਦੇ ਤੇ ਅੱਜ ਅਸੀਂ ਉਹ ਦਿਹਾੜਾ ਜਿੱਥੇ ਅਸੀਂ ਕੀ ਸੀ ਕਿ ਦੀਪਮਾਲਾ ਕਰੀਏ ਹਰ ਕਿਸਾਨ ਆਪਣੇ ਘਰ ਤੇ ਇੱਕ ਦੀਵਾ ਜਗਾਏ ਅਤੇ ਅੱਜ ਉਹ ਅਸੀਂ ਖੁਸ਼ੀਆਂ ਸਾਂਝੀਆਂ ਕੀਤੀਆਂ ਮਠਾਈਆਂ ਵੀ ਵੰਡੀਆਂ ਅਤੇ ਦੀਵੇ ਜਗਾਏ ਨੇ ਤੇ ਮੈਂ ਸਮਝਦਾ ਹੁਣ ਵੀ ਇਹ ਸਾਡਾ ਫਰਜ਼ ਬਣਦਾ ਕਿਉਂਕਿ 14 ਮਈ ਦਾ ਬੜਾ ਇਤਿਹਾਸਿਕ ਦਿਹਾੜਾ ਹੈ 14 ਮਈ 1710 ਨੂੰ ਪਾਵਾ ਬੰਦਾ ਬਹਾਦਰ ਨੇ ਫਤਿਹ ਦਾ ਝੰਡਾ ਲਹਿਰਾਇਆ ਤੇ ਇਹ ਦਿਹਾੜਾ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਨਾਲ ਬਣਾਉਣਾ ਚਾਹੀਦਾ ਕਿਉਂਕਿ ਬਾਬਾ ਬੰਦਾ ਬਹਾਦਰ ਦੀ ਦੇਣ ਹੈ ਕਿ ਅੱਜ ਅਸੀਂ ਜ਼ਮੀਨਾਂ ਦੇ ਮਾਲਕ ਹੈ ਲੈਂਡ ਟੂ ਟਿੱਲਰ ਕਿ ਹਲਵਾਖ ਜ਼ਮੀਨਾਂ ਦਾ ਮਾਲਕ ਹੋਵੇ ਇਹ ਬਾਬਾ ਬੰਦਾ ਬਹਾਦਰ ਦੀ ਦੇਣ ਹੈ ਬਾਬਾ ਬੰਦਾ ਬਹਾਦਰ ਪਾਕਿਸਤਾਨ ਨਹੀਂ ਗਏ ਉੱਥੇ ਅੱਜ ਵੀ ਜ਼ਗੀਰਦਾਰੀ ਸਿਸਟਮ ਹੈ ਇੱਕ ਬੰਦਾ 2000 3000 ਏਕੜ ਦਾ ਮਾਲਕ ਹੈ ਇਹ ਪੰਜਾਬ ਹੀ ਹੈ ਜੋ ਮਹਾ ਪੰਜਾਬ ਉਹ ਸਮੇਂ ਦਾ ਪੰਜਾਬ ਸੀ ਕਿ ਹਰ ਬੰਦਾ ਅੱਜ ਜਿਹੜਾ ਮਜ਼ਾਰੇ ਤੋਂ ਕਿਸਾਨ ਬਣਿਆ ਕੋਈ 20 ਏਕੜ 30 ਏਕੜ ਦਾ ਮਾਲਕ ਹੈ ਅੱਜ ਅਸੀਂ ਬਾਬਾ ਬੰਦਾ ਬਹਾਦਰ ਦੇ ਨਾਂ ਤੇ ਇੱਕ ਦੇਸੀ ਕਿਉ ਦਾ ਦੀਵਾ ਜਗਾਉਣ ਤੋਂ ਵੀ ਸੰਕੋਚ ਕਰੀਏ ਜਾਂ ਘਰ ਦੇ ਵਿੱਚ ਉਹਦਾ ਚਿੱਤਰ ਲਗਾਉਣ ਤੋਂ ਵੀ ਸੰਕੋਚ ਕਰੀਏ ਫਿਰ ਸਾਨੂੰ ਇਤਿਹਾਸ ਮਾਫ਼ ਨਹੀਂ ਕਰੇਗਾ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਲਾਈਵ ਚੱਲਿਆ ਕਿ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ ਕਿਉਂਕਿ ਸੋਸ਼ਲ ਮੀਡੀਆ ਰਾਹੀਂ ਪੂਰੀ ਦੁਨੀਆ ਦੇ ਵਿੱਚ ਆਵਾਜ਼ ਜਾਂਦੀ ਹੈ ਤੇ ਮੈਂ ਤਾਂ ਪੰਜਾਬ ਵਾਲਿਆਂ ਨੂੰ ਖਾਸ ਕਰਕੇ ਸੁਨੇਹਾ ਦੇਣਾ ਕਿ ਘੱਟੋ ਘੱਟ ਇੱਕ ਦੇਸੀ ਕਿਉ ਦਾ ਦੀਵਾ ਆਪਣੇ ਬਨੇਰੇ ਤੇ ਚਿਗਾ ਕੇ ਰੱਖ ਦੋ ਤੇ ਮੈਂ ਹੁਣ ਪਿੰਡ ਚ ਗੀੜਾ ਦੇਣ ਜ਼ਰੂਰ ਜਾਊਂਗਾ ਰੱਖਵੇ ਕਿ ਦੇਖਦੇ ਆਂ ਅੱਜ ਕਿੰਨੇ ਕਿਸਾਨ ਉਹ ਦੇਸੀ ਕਿਉਂ ਦਾ ਦੀਵਾ ਜਗਾਉਂਦੇ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿਉਂਕਿ ਮੇਰਾ ਕੋਈ ਕਿਸੇ ਲਈ ਆਰਡਰ ਨਹੀਂ ਹੈ ਮੈਂ ਤਾਂ ਬੇਨਤੀ ਕਰਨ ਆਲਾ ਕਿ ਸਾਡਾ ਫਰਜ਼ ਹੈ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰੀਏ ਜਿਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਕਿਉਂਕਿ ਉਸ ਸਮੇਂ ਤਾਂ ਅਸੀਂ ਮੁਜਾਰੇ ਸੀ ਜਦ ਮੁਜਾਰਾ ਬਾਬਾ ਜੀ ਕੋਲ ਜਾਂਦਾ ਸੀ ਉਹਦੇ ਗੱਲ ਚ ਸਰੂਪਾ ਫਾਹੰਦੇ ਜਿਹੜੀ ਜ਼ਮੀਨ ਬੋਂਦਾ ਉਸੇ ਦਾ ਮਾਲਕ ਇਦੂ ਸੌਖੀ ਰਜਿਸਟਰੀ ਨਹੀਂ ਹੋ ਸਕਦੀ ਅਸੀਂ ਬੱਟ ਪਿੱਛੇ ਕੀ ਕੁਝ ਕਰਦੇ ਨੇ ਤੇ ਅੱਜ ਜਿਹਨੇ 20-20 ਪੰਜਾਬ ਜਾਂ ਇਕੜ ਦੇ ਮਾਲਕ ਬਣਾਇਆ ਉਹਦੇ ਨਾਂ ਤੇ ਜੀਸੀਕਿਓ ਦਾ ਜੀਵਾ ਕਰ ਚ ਅਸੀਂ ਇੱਕ ਕੈਲੰਡਰ ਲਾਇਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੋਲੇ ਸੋਹਣ ਹਾਲੇ ਸਤਰੀਆ ਕਾਲ ਅੱਜ ਅਸੀਂ ਬਾਬਾ ਬੱਧਾ ਸਿੰਘ ਬਹਾਦਰ ਪਵਨ ਰਖਵਾ ਵਿਖੇ ਜੋ 14 ਮਈ 1710 ਨੂੰ ਮਹਾਨ ਯੋਧੇ ਜਨੈਲ ਭਗਤੀ ਅਤੇ ਸ਼ਕਤੀ ਦਾ ਸਮੇਲ ਕਿਸਾਨੀ ਦੇ ਮੁਕਤੀਦਾਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਤੇ ਫਤਿਹ ਦਾ ਝੰਡਾ ਲਹਿਰਾਇਆ ਸੀ ਅੱਜ ਅਸੀਂ ਉਹ ਦਿਹਾੜਾ ਸਾਡੇ ਸਾਰੇ ਆਫਸਰ ਸਾਡੇ ਸਰਕਾਰ ਜੋ ਸਰਪੰਚ ਸਾਹਿਬ ਕਰਨੈਲ ਸਿੰਘ ਗਿੱਲ ਜੀ ਸਾਰੇ ਸਾਥੀ ਫਾਊਂਡੇਸ਼ਨ ਦੇ ਨਾਂ ਦੇ ਤੇ ਅੱਜ ਅਸੀਂ ਉਹ ਦਿਹਾੜਾ ਜਿੱਥੇ ਅਸੀਂ ਕੀ ਸੀ ਕਿ ਦੀਪਮਾਲਾ ਕਰੀਏ ਅਕਾ ਹਰ ਕਿਸਾਨ ਆਪਣੇ ਘਰ ਤੇ ਇੱਕ ਦੀਵਾ ਜਗਾਏ ਅਤੇ ਅੱਜ ਉਹ ਅਸੀਂ ਖੁਸ਼ੀਆਂ ਸਾਂਝੀਆਂ ਕੀਤੀਆਂ ਮਠਾਈਆਂ ਵੀ ਵੰਡੀਆਂ ਅਤੇ ਦੀਵੇ ਜਗਾਏ ਨੇ ਤੇ ਮੈਂ ਸਮਝਦਾ ਹੁਣ ਵੀ ਇਹ ਸਾਡਾ ਫਰਜ਼ ਬਣਦਾ ਕਿਉਂਕਿ 14 ਮਈ ਦਾ ਬੜਾ ਇਤਿਹਾਸਿਕ ਦਿਹਾੜਾ ਹੈ 14 ਮਈ 1710 ਨੂੰ ਬਾਬਾ ਬੰਦਾ ਬਹਾਦਰ ਨੇ ਫਤਿਹ ਦਾ ਝੰਡਾ ਲਹਿਰਾਇਆ ਤੇ ਇਹ ਦਿਹਾੜਾ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਨਾਲ ਮਨਾਉਣਾ ਚਾਹੀਦਾ ਕਿਉਂਕਿ ਬਾਬਾ ਬੰਦਾ ਬਹਾਦਰ ਦੀ ਦੇਣ ਹੈ ਕਿ ਅੱਜ ਅਸੀਂ ਜ਼ਮੀਨਾਂ ਦੇ ਮਾਲਕ ਲੈਂਡ ਟੂ ਟੇਲਰ ਕਿ ਹਲਵਾਖ ਜ਼ਮੀਨਾਂ ਦਾ ਮਾਲਕ ਹੋਵੇ ਇਹ ਬਾਬਾ ਬੰਦਾਬਾਦ ਦੇ ਦੇਣਾ ਬਾਬਾ ਬੰਦਾ ਬਹਾਦਰ ਪਾਕਿਸਤਾਨ ਨਹੀਂ ਗਏ ਉੱਥੇ ਅੱਜ ਵੀ ਜ਼ਗੀਰਦਾਰੀ ਸਿਸਟਮ ਹੈ ਇੱਕ ਬੰਦਾ 2000 3000 ਏਕੜ ਦਾ ਮਾਲਕ ਹੈ ਇਹ ਪੰਜਾਬ ਹੀ ਹੈ ਜੋ ਮਹਾ ਪੰਜਾਬ ਉਹ ਸਮੇਂ ਦਾ ਪੰਜਾਬ ਸੀ ਕਿ ਹਰ ਬੰਦਾ ਅੱਜ ਜਿਹੜਾ ਮੁਜਾਰੇ ਤੋਂ ਕਿਸਾਨ ਬਣਿਆ ਕੋਈ 20 ਏਕੜ 30 ਏਕੜ ਦਾ ਮਾਲਕ ਹੈ ਤੇ ਅੱਜ ਅਸੀਂ ਬਾਬਾ ਬੰਦਾ ਬਹਾਦਰ ਦੇ ਨਾਂ ਤੇ ਇੱਕ ਦੇਸੀ ਕਿਉ ਦਾ ਦੀਵਾ ਜਿਗਾਉਣ ਤੋਂ ਵੀ ਸੰਕੋਚ ਕਰੀਏ ਜਾਂ ਘਰ ਦੇ ਵਿੱਚ ਉਹਦਾ ਚਿੱਤਰ ਲਗਾਉਣ ਤੋਂ ਵੀ ਸੰਕੋਚ ਕਰੀਏ ਫਿਰ ਸਾਨੂੰ ਇਤਿਹਾਸ ਮਾਫ ਨਹੀਂ ਕਰੇਗਾ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਲਾਈਵ ਚੱਲਿਆ ਕਿ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ ਕਿਉਂਕਿ ਸੋਸ਼ਲ ਮੀਡੀਆ ਰਾਹੀਂ ਪੂਰੀ ਦੁਨੀਆ ਦੇ ਵਿੱਚ ਆਵਾਜ਼ ਜਾਂਦੀ ਹੈ ਤੇ ਮੈਂ ਤਾਂ ਪੰਜਾਬ ਵਾਲਿਆਂ ਨੂੰ ਖਾਸ ਕਰਕੇ ਸੁਨੇਹਾ ਦੇਣਾ ਕਿ ਘੱਟੋ ਘੱਟ ਇੱਕ ਦੇਸੀ ਕਿਉ ਦਾ ਦੀਵਾ ਆਪਣੇ ਬਨੇਰੇ ਤੇ ਜਗਾ ਕੇ ਰੱਖ ਦਿਓ ਤੇ ਮੈਂ ਹੁਣ ਪਿੰਡ ਚ ਢੀੜਾ ਦੇਣ ਜ਼ਰੂਰ ਜਾਊਂਗਾ ਰੱਖਵੇ ਤੇ ਦੇਖਦੇ ਆ ਅੱਜ ਕਿੰਨੇ ਕਿਸਾਨ ਉਹ ਦੇਸੀ ਕਿਉ ਦਾ ਦੀਵਾ ਜਗਾਉਂਦੇ ਆ ਤੇ ਸਾਡਾ ਸਾਰਿਆਂ ਦਾ ਫਰਜ ਬਣਦਾ ਕਿਉਂਕਿ ਮੇਰਾ ਕੋਈ ਕਿਸੇ ਲਈ ਆਰਡਰ ਨਹੀਂ ਹੈ ਮੈਂ ਤਾਂ ਬੇਨਤੀ ਕਰਨ ਵਾਲਾ ਕਿ ਸਾਡਾ ਫਰਜ ਹੈ ਉਸ ਮਹਾਨ ਯੋਧੇ ਜਰਨੈਲੂ ਯਾਦ ਕਰੀਏ ਜੀਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਕਿਉਂਕਿ ਉਸ ਸਮੇਂ ਤਾਂ ਅਸੀਂ ਮੁਜਾਰੇ ਸੀ ਜਦ ਮੁਜਾਰਾ ਬਾਬਾ ਜੀ ਕੋਲ ਜਾਂਦਾ ਸੀ ਉਹਦੇ ਗੱਲ 'ਚ ਸਰੂਪਾ ਪਾਉਂਦੇ ਜਿਹੜੀ ਜ਼ਮੀਨ ਬੋਂਦਾ ਉਸੇ ਦਾ ਮਾਲਕ ਐਦੂੰ ਸੌਖੀ ਰਜਿਸਟਰੀ ਨਹੀਂ ਹੋ ਸਕਦੀ ਅਸੀਂ ਬੱਟ ਪਿੱਛੇ ਕੀ ਕੁਝ ਕਰਦੇ ਨੇ ਆ ਤੇ ਅੱਜ ਜਿਹਨੇ 20-20 ਪੰਜਾਬ ਜਾਂ ਇਕੜ ਦੇ ਮਾਲਕ ਬਣਾਇਆ ਉਹਦੇ ਨਾਂ ਤੇ ਜੀਸੀਕਓ ਦਾ ਜੀਵਾ ਕਰ ਚ ਅਸੀਂ ਇੱਕ ਕੈਲੰਡਰ ਲਾਇਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੇ ਈ ਸੋ ਨਿਹਾਲੇ ਸਤਰੀਆ ਕਾਲਾ